ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸੀ ਪੂਰੇ ਪੰਜਾਬ ਦੇ, ਸਾਰਿਆਂ ਦੀ ਭਗਵੰਤ ਸਿੰਘ ਮਾਨ ਜੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਜਿਹੜੀ ਕਿ ਡਿਊਟੀ ਲਗਾਈ ਸੀ ਕਿ ਪਿੰਡ-ਪਿੰਡ ਕੋਈ ਏਰੀਆ ਨਾ ਰਹਿ ਜੇ, ਅਸੀਂ ਸਰਵੇ ਕੀਤਾ। ਜਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਣ ਲਈ ਸਰਕਾਰ ਲਾਮਬੰਦ ਹੈ। ਆਉਣਗੇ, ਤੁਸੀਂ ਦੇਖੀ ਚੱਲੋ, ਗਿਆਰਾਂ ਸੌ ਵੀ ਪਊਗਾ ਤੇ ਹੋਰ ਜਿਹੜੇ ਵਾਅਦੇ ਕੀਤੇ ਆ ਉਹ ਵੀ ਕੰਮ ਆਉਣਗੇ। ਆ ਬੀਮੇ ਵਾਲਾ ਤਾਂ ਨਹੀਂ ਸੀ ਵਾਅਦਾ ਕੀਤਾ, ਇਹ ਵੀ ਸਰਕਾਰ ਨੇ ਕੀਤਾ। ਜੋ ਕੁਝ ਕੀਤਾ, ਕਦੇ ਇਦਾਂ ਦਾ ਕੋਈ ਤੁਸੀਂ ਕਾਨੂੰਨ ਨਹੀਂ ਸੁਣਿਆ ਹੋਣਾ ਕਿ ਜਿਸ ਦੀ ਜਿਸ ਦਾ ਖੇਤ ਉਸ ਦੀ ਰੇਤ ਮੁਹਿੰਮ ਦੇ ਤਹਿਤ ਮਾਨ ਸਾਹਿਬ ਨੇ ਉਹਨਾਂ ਨੂੰ ਪੂਰਾ ਅਧਿਕਾਰ ਦਿੱਤਾ ਕਿ ਤਿੰਨ ਫੁੱਟ ਤੱਕ ਜਿਹੜਾ ਪਹਿਲਾਂ ਆਪਣਾ ਡਿਪਾਰਟਮੈਂਟ ਉਹਨੂੰ ਚੱਕਦਾ ਸੀ, ਉਹ ਨਹੀਂ, ਉਹ ਜ਼ਿਮੀਂਦਾਰ ਆਪਣੀ ਰੇਤ ਆਪ ਵੇਚ ਸਕਦਾ, ਉਹਦੇ ਵਿੱਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ। ਆਏ ਨੇ, ਜਿਹੜੀ ਸਾਡੀ ਇਹ ਕੁਦਰਤੀ ਆਪਦਾ ਉਹਨੂੰ ਲੈ ਕੇ ਸਰਕਾਰ ਜਿੰਨੇ ਵੀ ਬੰਨ ਅੱਗੇ ਰਹਿੰਦੇ ਨੇ, ਹਲੇ ਪੈਂਡਿੰਗ ਕੰਮ ਨੇ, ਉਹਨਾਂ ਤੇ ਵੀ ਕੰਮ ਚੱਲ ਰਿਹਾ। ਉਹ ਵੀ ਨਾਲ ਅਸੀਂ ਅੱਗੇ ਤੋਂ ਸਗੋਂ ਅਵੇਅਰ ਹੋ ਗਏ ਆ। ਹਜੇ ਜੋ ਨੁਕਸਾਨ ਹੋਇਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਨੁਕਸਾਨ ਨੂੰ ਬੰਦ ਹੀ ਕਰਾਂਗੇ, ਘਟਾਵਾਂਗੇ ਬਹੁਤ।
ਨੂੰ ਕਿੰਨਾ ਸਮਾਂ ਹੋ ਗਿਆ ਤੇ ਕਿੰਨਾ ਸਮਾਂ ਸਰਕਾਰ ਦਾ ਰਹਿ ਗਿਆ?
ਵੱਡੀ ਪਾਲਿਸੀ ਦਸ ਲੱਖ ਰੁਪਏ ਬੀਮੇ ਵਾਲੀ ਪਾਲਿਸੀ ਆ ਰਹੀ ਹੈ। ਅਸੀਂ ਪਹਿਲਾ ਸੂਬਾ ਕਰ ਰਹੇ ਹਾਂ, ਜ਼ਿਲ੍ਹਾ ਕਰ ਰਹੇ ਹਾਂ ਤਰਨਤਾਰਨ ਸੂਬੇ ਦੇ ਵਿੱਚ, ਤੇ ਦੂਸਰਾ ਕਰ ਰਹੇ ਹਾਂ ਬਰਨਾਲਾ। ਬਰਨਾਲੇ ਦੇ ਵਿੱਚ ਜਿਹੜੀ ਪਾਲਿਸੀ ਆ ਇੰਪਲੀਮੈਂਟ ਹੋ ਚੱਲੀ ਹੈ, ਉਹ ਮੇਰੇ ਹਿਸਾਬ ਨਾਲ ਕੱਲ ਤੋਂ ਇੰਪਲੀਮੈਂਟ ਹੋ ਜਾਏਗੀ ਤੇ ਲੋਕਾਂ ਨੂੰ ਇਹਦਾ
ਤੋਂ ਬਾਅਦ ਦਿਨ ਲੱਗਣਗੇ। ਹਸਪੀਟਲ ਜਾ ਕੇ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ। ਮਾਨ ਸਾਹਿਬ ਵੱਲੋਂ ਦਸ ਲੱਖ ਰੁਪਏ ਦੀ ਚਲਾਈ ਗਈ ਆ। ਜਦੋਂ ਹਸਪੀਟਲ ਕੋਈ ਮਰੀਜ਼ ਜਾਂਦਾ ਵਾ ਤੇ ਉੱਥੇ ਕਿਹਾ ਜਾਂਦਾ ਜੀ ਇਹ ਕਾਰਡ ਇੱਥੇ ਨਹੀਂ ਚੱਲੇਗਾ।
ਹਸਪੀਟਲਸ ਨੇ ਉਹ ਸਰਕਾਰ ਵੱਲੋਂ ਆਇਡੈਂਟੀਫਾਈ ਕੀਤੇ ਗਏ ਆ ਕਿ ਇਹਨਾਂ ਦੇ ਵਿੱਚ ਤੁਹਾਡੇ ਕਾਰਡ ਚੱਲਣਗੇ। ਪ੍ਰਧਾਨ ਮੰਤਰੀ ਯੋਜਨਾ ਵਾਲਾ ਕੰਮ ਨਹੀਂ ਹੋਊਗਾ ਕਿ ਇੱਥੋਂ ਹਸਪੀਟਲ ਹੀ ਸੱਤਰ ਕਿਲੋਮੀਟਰ ਦੂਰ ਆ, ਹੋਰ ਕੋਈ ਜੀ ਸਰਾਊਂਡਿੰਗ ਨਹੀਂ ਕਰੂਗਾ। ਜਿੱਦਾਂ ਲੁਧਿਆਣੇ ਦੇ ਵਿੱਚ ਕੋਈ ਵੱਡੇ ਜਿਹੜੇ ਹਸਪੀਟਲ ਨੇ ਉਹ ਉਹਨਾਂ ਦੇ ਅੰਡਰ। ਇਹ ਵੀ ਗੱਲ ਹੋਈ ਹੈ ਕਿ ਜਿਹੜੀਆਂ ਰਜਿਸਟਰੀਆਂ ਦੀ ਐਨਓਸੀ ਨੂੰ ਲੈ ਕੇ ਗੱਲਾਂ ਚੱਲੀਆਂ ਜਾਂ ਬਿਨਾਂ ਐਨਓਸੀ ਤੋਂ ਜਿਹੜੇ ਮੀਟਰ ਨਹੀਂ ਲੱਗ ਰਹੇ, ਲੋਕਾਂ ਦੀਆਂ ਪ੍ਰੋਬਲਮਸ ਨੇ, ਕਿਤੇ ਨਾ ਕਿਤੇ ਸਰਕਾਰ ਵੀ ਮੈਨੂੰ ਲੱਗਦਾ ਹੈ ਕਿ ਥੋੜੀ ਜੀ ਪਾਬੰਦ ਹੋ ਜਾਂਦੀ ਹੈ ਕੋਰਟਾਂ ਦੀ।
ਸਾਲ ਡੇਢ ਸਾਲ ਰਹਿ ਜਾਂਦਾ ਵਾ ਸਰਕਾਰਾਂ ਨੂੰ, ਉਦੋਂ ਕੰਮ ਕਰਨੇ ਸ਼ੁ- ਸਰਕਾਰਾਂ ਸ਼ੁਰੂ ਕਰ ਦਿੰਦੀਆਂ ਨੇ। ਪਹਿਲਾਂ ਜਿਹੜਾ ਜਿਹੜੇ ਤਿੰਨ ਸਾਲ
ਜੇ ਕਿਹਾ ਜੋ ਪਹਿਲਾਂ ਬਿਜਲੀ ਮੀਟਰ ਫ੍ਰੀ ਕਹੇ ਸੀ, ਮੀਟਰ ਬਿੱਲ ਫ੍ਰੀ ਆ ਰਿਹਾ, ਫਿਰ ਅਸੀਂ ਜਿੰਨੀਆਂ ਜਿੰਨੇ ਵੀ ਜਿਹੜੇ ਜਿਹੜੇ ਵੀ ਵਾਅਦੇ ਕੀਤੇ ਸੀ, ਮੁਹੱਲਾ ਕਲੀਨਿਕ ਕਹੇ ਸੀ, ਉਦਾਂ ਹੀ ਹੋ ਰਿਹਾ, ਸਮਾਰਟ ਸਕੂਲ ਕਹੇ ਸੀ, ਚੱਲ ਰਹੇ ਆ। ਥੋੜਾ ਟਾਈਮ ਤਾਂ ਲੱਗਦਾ ਹੀ ਹੈ ਜੀ। ਉਹਦਾ ਮੋਦੀ ਜੀ ਨੇ ਵੀ ਪੰਦਰਾਂ ਲੱਖ ਹੈਗਾ ਹੀ ਸੀ, ਪੰਦਰਾਂ ਲੱਖ ਤਾਂ ਹਜੇ ਵੀ ਨਹੀਂ ਆਇਆ। ਇਹਨਾਂ ਦੀ ਦੂਸਰੀ ਸਰਕਾਰ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ, ਤੁਸੀਂ ਵੇਖ ਰਹੇ ਹੋ Desh Duniya ਚੈਨਲ। ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹਾਂ ਨੇ ਤੇ ਬਰਸਾਤਾਂ ਨੇ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ ਕਾਫੀ ਭਾਰੀ ਨੁਕਸਾਨ ਕੀਤਾ ਹੈ। ਇਸ ਮੁੱਦੇ ਤੇ ਆਪਾਂ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ ਹਲਕਾ ਪੱਛਮੀ ਦੇ ਹਲਕਾ ਸੰਗਠਨ ਇੰਚਾਰਜ ਨਵਦੀਪ ਸਿੰਘ ਨਵੀ ਜੀ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਸ ਤਰ੍ਹਾਂ ਕਿ ਪੰਜਾਬ ਦਾ ਕਾਫੀ ਨੁਕਸਾਨ ਹੋਇਆ ਹੜ੍ਹਾਂ ਦੇ ਕਾਰਨ ਔਰ ਛੇ ਛੇ ਸੱਤ ਸੱਤ ਅੱਠ ਅੱਠ ਫੁੱਟ ਰੇਤ ਜੰਮ ਚੁੱਕੀ ਹੈ ਉੱਥੇ, ਕੀ ਕਿਸ ਨਿਗਾਹ ਨਾਲ ਦੇਖਦੇ ਹੋ? ਆਮ ਆਦਮੀ ਪਾਰਟੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਜਿਹੜੀ ਤਾਂ ਇਹ ਕੁਦਰਤੀ ਆਪਦਾ ਹੈ, ਤੁਹਾਨੂੰ ਵੀ ਪਤਾ ਹੈ ਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਿਹੜੀ ਇਹ ਆਪਦਾ ਆਈ ਹੈ, ਹੜ੍ਹ ਵੀ ਆਏ, ਪਰ ਜਿਹੜੇ ਦਰਿਆਵਾਂ ਦੇ ਨਾਲ ਜਿੱਦਾਂ ਰਾਵੀ, ਬਿਆਸ ਤੇ ਸਤਲੁਜ ਦੇ ਨਾਲ ਨਾਲ ਲੱਗਦੇ ਪਿੰਡ ਸੀ, ਉਹੀ ਪ੍ਰਭਾਵਿਤ ਹੋਏ ਆ। ਮੰਨ ਕੇ ਚੱਲੋ ਕਿ ਜਿਹੜੇ ਕਈ ਸਾਲਾਂ ਤੋਂ ਲੋਕ ਦਰਿਆ ਦੀ ਜ਼ਮੀਨ ਦੇ ਵਿੱਚ ਘਰ ਪਾ ਕੇ ਬੈਠੇ ਸੀ, ਉੱਥੇ ਖੇਤੀ ਕਰਦੇ ਸੀ, ਜ਼ਿਆਦਾਤਰ ਨੁਕਸਾਨ ਉਹਨਾਂ ਦਾ ਹੀ ਹੋਇਆ। ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸੀ ਪੂਰੇ ਪੰਜਾਬ ਦੇ, ਸਾਰਿਆਂ ਦੀ ਭਗਵੰਤ ਸਿੰਘ ਮਾਨ ਜੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਜਿਹੜੀ ਕਿ ਡਿਊਟੀ ਲਗਾਈ ਸੀ ਕਿ ਪਿੰਡ-ਪਿੰਡ ਕੋਈ ਏਰੀਆ ਨਾ ਰਹਿ ਜੇ, ਅਸੀਂ ਸਰਵੇ ਕੀਤਾ, ਜਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਣ ਲਈ ਸਰਕਾਰ ਲਾਮਬੰਦ ਹੈ। ਅਤੇ ਜਿਹੜੇ ਵੀ ਸਾਡੇ ਪਾਰਟੀ ਵਲੰਟੀਅਰ ਨੇ ਜਿਸ ਚੀਜ਼ ਦੀ, ਚਾਹੇ ਰਾਸ਼ਨ ਦੀ ਹੋਵੇ, ਕੋਈ ਕੱਪੜਿਆਂ ਦੀ ਹੋਵੇ, ਕਿਸੇ ਰਸਦ ਦੀ, ਹੋਰ ਜ਼ਰੂਰਤਾਂ ਨੇ ਸਾਰੀਆਂ ਹੀ ਪਾਰਟੀ ਨੇ ਉਹਨਾਂ ਦੀਆਂ ਪੂਰੀਆਂ ਕੀਤੀਆਂ ਨੇ ਤੇ ਪੂਰੀਆਂ ਅੱਗੇ ਕਰਦੇ ਵੀ ਰਹਿਣਗੇ।
ਸਰ, ਜਿਸ ਤਰ੍ਹਾਂ ਕਿ ਇੱਕ ਏਕੜ ਦਾ ਵੀਹ ਹਜ਼ਾਰ ਰੁਪਏ ਦੇਣ ਦਾ ਐਲਾਨ ਹੈ, ਅਗਰ ਕਿਸੇ ਘਰ ਦਾ ਕੋਈ ਜੀ ਚਲਾ ਗਿਆ ਉਸ ਨੂੰ ਚਾਰ ਲੱਖ ਰੁਪਏ ਦੇਣ ਦਾ ਐਲਾਨ ਹੈ, ਠੀਕ ਹੈ ਜੀ। ਇਸ ਦੇ ਨਾਲ ਸਰ ਵੀਹ ਹਜ਼ਾਰ ਦੀ ਗੱਲ ਕਰ ਲਈਏ ਕਿ ਖਮਿਆਜਾ ਜਿਹੜਾ ਕਿ ਪੂਰਾ ਹੋ ਜਾਏਗਾ, ਜਿਨ੍ਹਾਂ ਦਾ ਅ, ਅ, ਕਈਆਂ ਦੀ ਦਸ ਏਕੜ, ਵੀਹ ਏਕੜ, ਅੱਸੀ ਏਕੜ ਜ਼ਮੀਨ ਗਈ ਹੈ, ਉਸ ਨੂੰ ਲੈ ਕੇ ਲੱਗਦਾ ਕਿ ਵੀਹ ਹਜ਼ਾਰ ਦੇ ਵਿੱਚ ਖਮਿਆਜਾ ਪੂਰਾ ਹੋ ਜਾਏਗਾ?
ਨਹੀਂ, ਚਲੋ ਜਿਹੜਾ ਖਮਿਆਜ਼ਾ ਤਾਂ ਪੂਰਾ ਨਹੀਂ ਹੋ ਸਕਦਾ, ਪਰ ਸਰਕਾਰ ਜੋ ਬਣਦਾ ਹੱਕ ਹੈ ਉਹ ਆਪਣੇ ਕੋਲੋਂ ਅਦਾ ਕਰੇਗੀ।
ਹੂੰ ਹੂੰ।
ਤੇ ਜੋ ਸਰਵੇ ਦੇ ਮੁਤਾਬਕ ਜੋ ਜਿਸ ਜ਼ਿਮੀਂਦਾਰ ਦਾ ਕਿਸੇ ਘਰ ਦਾ ਕੋਈ ਸਮਰੱਥ ਨਹੀਂ ਸੀ, ਉਹ ਉਹਨੇ ਕੁ ਦਾਇਰੇ ਦੇ ਵਿੱਚ ਉਹਦਾ ਘਰ ਜਿੱਦਾਂ ਦਾ ਸੀ, ਉਹਦਾ ਸਰਵੇ ਕਰਕੇ ਉਹਨੂੰ ਉਹਦਾ ਮੁਆਵਜ਼ਾ ਦਿੱਤਾ ਜਾਏਗਾ। ਜਿਹੜੀਆਂ ਸਰਕਾਰ ਵੱਲੋਂ ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ ਅੱਗੇ ਦੀ ਅੱਗੇ ਡਿਊਟੀਆਂ ਸਾਡੇ ਜਈਆਂ ਦੀਆਂ, ਪਟਵਾਰੀਆਂ ਦੀਆਂ, ਪੀਡਬਲਯੂਡੀ ਦੇ ਜਿੰਨੇ ਵੀ ਅਧਿਕਾਰੀ ਨੇ, ਸਭ ਦੀਆਂ ਡਿਊਟੀਆਂ ਉਹਨਾਂ ਨੂੰ ਪਿੰਡ ਵਾਈਜ਼ ਲੱਗੀਆਂ ਹੋਈਆਂ ਨੇ, ਸਰਵੇ ਕਰ ਰਹੇ ਨੇ। ਜਿਹਦਾ ਜਿੰਨਾ ਨੁਕਸਾਨ ਹੋਇਆ ਓਨਾ ਉਹਨਾਂ ਨੂੰ ਮੁਆਵਜ਼ਾ ਮਿਲੇਗਾ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਜਿਹੜੀ ਸਾਡੀ ਇਹ ਕੁਦਰਤੀ ਆਪਦਾ ਹੈ, ਉਹਨੂੰ ਲੈ ਕੇ ਸਰਕਾਰ ਜਿੰਨੇ ਵੀ ਬੰਨ ਅੱਗੇ ਰਹਿੰਦੇ ਨੇ, ਹਲੇ ਪੈਂਡਿੰਗ ਕੰਮ ਨੇ, ਉਹਨਾਂ ਤੇ ਵੀ ਕੰਮ ਚੱਲ ਰਿਹਾ। ਉਹ ਵੀ ਨਾਲ ਅਸੀਂ ਅੱਗੇ ਤੋਂ ਸਗੋਂ ਅਵੇਅਰ ਹੋ ਗਏ ਆ। ਹਜੇ ਜੋ ਨੁਕਸਾਨ ਹੋਇਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਨੁਕਸਾਨ ਨੂੰ ਬੰਦ ਹੀ ਕਰਾਂਗੇ, ਘਟਾਵਾਂਗੇ ਬਹੁਤ।
ਅਹ ਸਰ, ਜਿਸ ਤਰ੍ਹਾਂ ਕਿ ਅਹ, ਰੇਤ ਦੀ ਵੀ ਗੱਲ ਕੀਤੀ ਸੀ ਨਾ, ਕਿਸੇ ਪੰਜ ਫੁੱਟ, ਅੱਠ ਫੁੱਟ, ਦਸ ਫੁੱਟ ਇਸ ਤਰ੍ਹਾਂ ਰੇਤਾ ਖੇਤਾਂ ਦੇ ਵਿੱਚ ਜੇ ਲੋਕਾਂ ਦੇ ਭਰ ਚੁੱਕੀ ਹੈ, ਪੰਜਾਬ ਸਰਕਾਰ ਵੱਲੋਂ ਕਿਹਾ ਗਿਆ, ਜਿਸ ਦਾ ਖੇਤ ਉਸ ਦੀ ਰੇਤ, ਤੁਸੀਂ ਇਹ ਰੇਤ ਖੁਦ ਵੇਚ ਸਕਦੇ ਹੋ।
ਹੂੰ
ਸਰ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹ ਜਿਹੜੀ ਮਿੱਟੀ ਵਾਲੀ ਰੇਤ ਹੈ, ਇਹ ਕੌਣ ਖਰੀਦੇਗਾ?
ਮੇਰੀ ਗੱਲ ਸੁਣੋ, ਮਿੱਟੀ ਵਾਲੀ ਰੇਤ ਕੋਈ ਨਹੀਂ, ਜਿਨ੍ਹਾਂ ਦੇ ਆਲਰੇਡੀ ਜਿਹੜੇ ਜ਼ਮੀਨਾਂ ਹੀ ਦਰਿਆ ਦੇ ਅੰਦਰ ਸੀ, ਉਹ ਮਿੱਟੀ ਵਾਲੀ ਰੇਤ ਨਹੀਂ ਆ। ਉਹ ਅਗਲਾ ਇੱਕ ਫੁੱਟ ਪੱਟੇ, ਥੱਲੋਂ ਸਾਫ਼ ਰੇਤ ਨਿਕਲਦੀ ਆ, ਵੇਚੀ ਉਹਨੂੰ। ਪਿਛਲੀਆਂ ਸਰਕਾਰਾਂ ਨੇ ਜੋ ਕੁਝ ਕੀਤਾ, ਕਦੇ ਇਦਾਂ ਦਾ ਕੋਈ ਤੁਸੀਂ ਕਾਨੂੰਨ ਨਹੀਂ ਸੁਣਿਆ ਹੋਣਾ ਕਿ ਜਿਸ ਦੀ ਜਿਸ ਦਾ ਖੇਤ ਉਸ ਦੀ ਰੇਤ ਮੁਹਿੰਮ ਦੇ ਤਹਿਤ ਮਾਨ ਸਾਹਿਬ ਨੇ ਉਹਨਾਂ ਨੂੰ ਪੂਰਾ ਅਧਿਕਾਰ ਦਿੱਤਾ ਕਿ ਤਿੰਨ ਫੁੱਟ ਤੱਕ ਜਿਹੜਾ ਪਹਿਲਾਂ ਆਪਣਾ ਡਿਪਾਰਟਮੈਂਟ ਉਹਨੂੰ ਚੱਕਦਾ ਸੀ, ਉਹ ਨਹੀਂ, ਉਹ ਜ਼ਿਮੀਂਦਾਰ ਆਪਣੀ ਰੇਤ ਆਪ ਵੇਚ ਸਕਦਾ। ਉਹਦੇ ਵਿੱਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ। ਸਰਵੇ ਬਕਾਇਦਾ ਹੋਏਗਾ, ਪਰਮਿਸ਼ਨ ਦਿੱਤੀਆਂ ਜਾਣਗੀਆਂ ਤੇ ਆਪਣੀ ਰੇਤ ਵੇਚੇ, ਉਹਨੂੰ ਕਾਫੀ ਉਹਦੀ ਭਰਪਾਈ ਹੋਏਗੀ ਨੁਕਸਾਨ ਦੀ।
ਹੂੰ ਸਰ, ਤੁਹਾਡੀ ਜਿਸ ਤਰ੍ਹਾਂ ਕਿ ਸੰਜੀਵ ਅਰੋੜਾ ਅਰੋੜਾ ਜੀ ਨਾਲ ਮੀਟਿੰਗ ਹੋਈ ਹੈ, ਕੀ ਉੱਥੇ ਮੀਟਿੰਗ ਵਿੱਚ ਕਿਹੜੀ ਕਿਹੜੀਆਂ ਤੁਹਾਡੇ ਵੱਲੋਂ ਉੱਥੇ ਮੁੱਖ ਗੱਲਾਂ ਰੱਖੀਆਂ ਗਈਆਂ ਨੇ?
ਦੇਖੋ, ਤੁਸੀਂ ਦੇਖੋ, ਅਨਫੋਰਚੂਨੇਟਲੀ ਸਾਡੇ ਜੋ ਐਮਐਲਏ ਸਾਹਿਬ ਸੀ ਗੁਰਪ੍ਰੀਤ ਗੋਗੀ ਜੀ, ਉਹ ਅਕਾਲ ਚਲਾਣਾ ਕਰ ਗਏ, ਤੁਹਾਨੂੰ ਵੀ ਪਤਾ ਹੀ ਹੈ। ਉਹਦੇ ਉਹਨਾਂ ਦੇ ਜਾਣ ਦੇ ਨਾਲ ਸਾਨੂੰ ਬਹੁਤ ਘਾਟਾ ਪਿਆ ਤੇ ਨਾਲ ਹੀ ਨਾਲ ਜਿਹੜੀ ਸਾਡੀ ਜਿਮਨੀ ਚੋਣ ਲੁਧਿਆਣਾ ਵੈਸਟ ਦੀ ਸੀਗੀ, ਸੰਜੀਵ ਅਰੋੜਾ ਜੀ ਨੇ ਪਹਿਲਾਂ ਤੁਹਾਨੂੰ ਪਤਾ ਰਾਜ ਸਭਾ ਮੈਂਬਰ ਵੀ ਸੀ, ਹੁਣ ਜਿਹੜੀ ਉਹਨਾਂ ਨੇ ਚੋਣ ਆਪਣੇ ਲੁਧਿਆਣਾ ਵੈਸਟ ਦੀ ਲੜ ਕੇ ਜੋ ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਅਸੀਂ ਮੰਤਰੀ ਪਦ ਦੇਵਾਂਗੇ, ਮੰਤਰੀ ਵੀ ਬਣਾ ਦਿੱਤਾ ਗਿਆ। ਤੁਹਾਨੂੰ ਪਤਾ ਹੁਣ ਜਿੱਤੇ ਨੂੰ ਹਲੇ ਤਿੰਨ ਤੋਂ ਚਾਰ ਸਾਲ ਚਾਰ ਮਹੀਨੇ ਹੋਏ ਆ, ਪਹਿਲਾਂ ਤਿੰਨ ਸਾਲ ਦਾ ਸਮਾਂ ਨਿਕਲ ਚੁੱਕਾ ਟੈਨਿਓਰ ਦਾ, ਥੋੜਾ ਟਾਈਮ ਲੱਗੂਗਾ, ਬਹੁਤ ਸਪੀਡ ਨਾਲ ਕੰਮ ਚੱਲਣਗੇ। ਤੁਹਾਨੂੰ ਪਤਾ ਪਹਿਲਾਂ ਲੁਧਿਆਣੇ ਤੋਂ ਕੰਮ ਸਟਾਰਟ ਹੋ ਚੁੱਕਾ, ਜਿਹੜੀਆਂ ਤਾਰਾਂ ਦਾ ਜਿਹੜੇ ਬਕਸੇ ਮੀਟਰਾਂ ਦੇ ਵਿੱਚ ਨਹੀਂ ਸੀ ਲੱਗੇ, ਉਹ ਸਾਰਾ ਟੈਂਡਰ ਦੇ ਦਿੱਤਾ ਗਿਆ ਅਰੋ- ਅਰੋੜਾ ਸਾਹਿਬ ਵੱਲੋਂ ਤੇ ਹੁਣ ਆਉਣ ਵਾਲੇ ਸਮੇਂ 'ਚ ਬਹੁਤ ਡਿਵੈਲਪਮੈਂਟ ਤੇਜ਼, ਸੜਕਾਂ, ਸੀਵਰੇਜ ਜਿਹੜੀ ਵੀ ਆ ਤਾਂ ਆਪਣੇ ਬਿਜਲੀ ਦੇ ਕੰਮ ਨੇ ਬਹੁਤ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਸਰ, ਮੈਨੂੰ ਇੱਕ ਗੱਲ ਦੱਸੋ, ਸਰਕਾਰ ਨੂੰ ਕਿੰਨਾ ਸਮਾਂ ਹੋ ਗਿਆ ਤੇ ਕਿੰਨਾ ਸਮਾਂ ਸਰਕਾਰ ਦਾ ਰਹਿ ਗਿਆ ਹੋਰ?
ਸਰਕਾਰ ਨੂੰ ਲਗਭਗ ਤਿੰਨ ਸਵਾ ਤਿੰਨ ਸਾਲ ਦੇ ਵਿੱਚ ਹਲੇ ਡੇਢ ਕੁ ਸਾਲ ਤੋਂ ਪਲੱਸ ਹੀ ਸਮਾਂ ਪਿਆ ਤੇ ਜਿਹੜਾ ਸਮਾਂ ਆਪਾਂ ਕਹਿੰਦੇ ਆ ਡੇਢ ਸਾਲ ਸਾਨੂੰ ਕੰਮ ਕਰਨ ਲਈ ਬਹੁਤ ਆ।
ਹੂੰ।
ਤੁਸੀਂ ਦੇਖੋ ਕਿੱਡੀ ਵੱਡੀ ਪਾਲਿਸੀ, ਦਸ ਲੱਖ ਰੁਪਏ ਬੀਮੇ ਵਾਲੀ ਪਾਲਿਸੀ ਆ ਰਹੀ ਹੈ। ਅਸੀਂ ਪਹਿਲਾ ਸੂਬਾ ਕਰ ਰਹੇ ਹਾਂ, ਅਹ, ਜ਼ਿਲ੍ਹਾ ਕਰ ਰਹੇ ਹਾਂ ਤਰਨਤਾਰਨ ਸੂਬੇ ਦੇ ਵਿੱਚ ਤੇ ਦੂਸਰਾ ਕਰ ਰਹੇ ਹਾਂ ਬਰਨਾਲਾ।
ਹੂੰ।
ਬਰਨਾਲੇ ਦੇ ਵਿੱਚ ਜਿਹੜੀ ਪਾਲਿਸੀ ਆ ਇੰਪਲੀਮੈਂਟ ਹੋ ਚੱਲੀ ਹੈ, ਉਹ ਮੇਰੇ ਹਿਸਾਬ ਨਾਲ ਕੱਲ ਤੋਂ ਇੰਪਲੀਮੈਂਟ ਹੋ ਜਾਏਗੀ ਤੇ ਲੋਕਾਂ ਨੂੰ ਇਹਦਾ ਹਾਂਜੀ, ਨਹੀਂ, ਬਹੁਤ ਜਲਦੀ ਸਮਾਂ ਅਹ, ਆਪਾਂ ਸਰਵੇ ਹੋ ਰਹੇ ਆ ਤੇ ਦਸ ਲੱਖ ਰੁਪਏ ਵਾਲਾ ਬੀਮੇ ਦੀ ਸੁਵਿਧਾ ਆਮ ਬੰਦੇ ਨੂੰ ਬਹੁਤ ਜ਼ਿਆਦੀ ਹੈ ਜੀ।
ਹੂੰ। ਹੂੰ। ਤੋਂ ਪੰਜ ਦਿਨ ਲੱਗਣਗੇ।
ਹੈਲਥ ਦੇ ਉੱਤੇ ਬੜਾ ਵਧੀਆ ਕੰਮ ਚੱਲ ਰਿਹਾ। ਆਉਣ ਵਾਲੇ ਸਮੇਂ 'ਚ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ, ਜਿਹੜਾ ਲੇਡੀਜ਼ ਨੂੰ ਗਿਆਰਾਂ ਗਿਆਰਾਂ ਸੌ ਦਾ ਵਾਅਦਾ ਕੀਤਾ ਸੀ, ਉਹ ਵੀ ਸਾਡਾ ਕੰਮ ਚੱਲ ਰਿਹਾ। ਹੋਰ ਜਿਹੜੇ ਰਹਿੰਦੇ ਕੰਮ ਨੇ, ਬੜੀ ਜਲਦੀ ਹੋਣਗੇ। ਤੁਹਾਨੂੰ ਪਤਾ ਕਿ ਪਹਿਲੀ ਟੈਨਿਓਰ ਆ ਸਰਕਾਰ ਦੀ, ਹਜੇ ਤਾਂ ਥੋੜਾ ਬਹੁਤਾ ਜਿਹੜੇ ਮਾੜੇ ਮੋਟੇ ਕੰਮ ਜਾਂ ਵਾਅਦੇ ਜਾਂ ਗਰੰਟੀਆਂ ਰਹਿ ਗਈਆਂ, ਉਹ ਵੀ ਜਲਦ ਪੂਰੀਆਂ ਹੋਣਗੀਆਂ। ਸਰਕਾਰ ਦੀ ਮਨਸ਼ਾ ਡਿਵੈਲਪਮੈਂਟ ਵੱਲ ਤੇ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦੀ ਹੈ ਤੇ ਅੱਗੇ ਵੀ ਕੰਮ ਹੁੰਦੇ ਰਹਿਣਗੇ।
ਸੈਂਟਰ ਸਰਕਾਰ ਵੱਲੋਂ ਵੀ ਯੋਜਨਾ ਚਲਾਈ ਗਈ ਸੀ ਪੰਜ ਲੱਖ ਰੁਪਏ ਦੀ ਸਿਹਤ ਨੂੰ ਲੈ ਕੇ, ਠੀਕ ਹੈ ਜੀ, ਤੁਸੀਂ ਕਿਤੇ ਵੀ ਹਸਪੀਟਲ ਜਾ ਕੇ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ।
ਹੂੰ
ਮਾਨ ਸਾਹਿਬ ਵੱਲੋਂ ਦਸ ਲੱਖ ਰੁਪਏ ਦੀ ਚਲਾਈ ਗਈ ਆ। ਜਦੋਂ ਹਸਪੀਟਲ ਕੋਈ ਮਰੀਜ਼ ਜਾਂਦਾ ਵਾ ਤੇ ਉੱਥੇ ਕਿਹਾ ਜਾਂਦਾ ਜੀ ਇਹ ਕਾਰਡ ਇੱਥੇ ਨਹੀਂ ਚੱਲੇਗਾ। ਕੀ ਲੱਗਦਾ ਹੁਣ ਜਿਹੜਾ ਮਾਨ ਸਾਹਿਬ ਨੇ ਜਿਹੜਾ ਦਸ ਲੱਖ ਦਾ ਐਲਾਨ ਕੀਤਾ ਤੇ ਇਹ ਤਾਂ ਨਹੀਂ ਉਹ ਹੁਣ ਇੱਥੇ ਤਾਂ ਨਹੀਂ ਹੋਏਗਾ ਸਿਸਟਮ ਇਹ?
ਤੁਸੀਂ ਬਹੁਤ ਹੀ ਵਧੀਆ ਕੁਐਸਚਨ ਕੀਤਾ। ਸਾਡੀ ਪਾਰਟੀ ਦੇ ਕੈਡਰ ਦੇ ਵਿੱਚ ਇਹ ਅਕਸਰ ਗੱਲ ਚੱਲਦੀ ਰਹਿੰਦੀ ਹੈ। ਸਾਨੂੰ ਜਿਹੜੀਆਂ ਕੋਈ ਪਾਲਿਸੀ ਦੇ ਵਿੱਚ ਕੋਈ ਤਰੁੱਟੀਆਂ ਆਉਂਦੀਆਂ, ਸਾਡੀ ਸਲਾਹ ਲਿੱਤੀ ਜਾਂਦੀ ਹੈ ਕਿ ਗਰਾਊਂਡ ਦੇ ਉੱਤੇ ਲੋਕਾਂ ਦਾ ਵਿਚਾਰ ਕੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਝ ਜਿਹੜੇ ਹਸਪੀਟਲਸ ਨੇ, ਉਹ ਸਰਕਾਰ ਵੱਲੋਂ ਆਇਡੈਂਟੀਫਾਈ ਕੀਤੇ ਗਏ ਆ ਕਿ ਇਹਨਾਂ ਦੇ ਵਿੱਚ ਤੁਹਾਡੇ ਕਾਰਡ ਚੱਲਣਗੇ। ਪ੍ਰਧਾਨ ਮੰਤਰੀ ਯੋਜਨਾ ਵਾਲਾ ਕੰਮ ਨਹੀਂ ਹੋਊਗਾ ਕਿ ਇੱਥੋਂ ਹਸਪੀਟਲ ਹੀ ਸੱਤਰ ਕਿਲੋਮੀਟਰ ਦੂਰ ਹੈ, ਹੋਰ ਕੋਈ ਜੀ ਸਰਾਊਂਡਿੰਗ ਨਹੀਂ ਕਰੂਗਾ। ਜਿੱਦਾਂ ਲੁਧਿਆਣੇ ਦੇ ਵਿੱਚ ਕੋਈ ਵੱਡੇ ਜਿਹੜੇ ਹਸਪੀਟਲ ਨੇ, ਉਹ ਉਹਨਾਂ ਦੇ ਅੰਡਰ ਆਊਗੀ ਇਹ ਜਿਹੜੀ ਪਾਲਿਸੀ ਹੈ, ਤੇ ਇਦਾਂ ਹੀ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਚਾਰ ਚਾਰ ਪੰਜ ਪੰਜ ਹਸਪੀਟਲ ਆਪਾਂ ਉਹ ਕੀਤੇ ਹੋਏ ਆ ਟਾਰਗੇਟ ਕਿ ਇਹਨਾਂ ਦੇ ਅੰਡਰ ਆਪਾਂ ਪਾਲਿਸੀ ਨੂੰ ਬੀਮੇ ਵਾਲੇ ਨੂੰ ਲੈਣਾ ਹੈ।
ਹੂੰ ਸਰ, ਕੌਂਸਲ ਦੇ ਇਲੈਕਸ਼ਨ ਕੁਝ ਸਮਾਂ ਪਹਿਲਾਂ ਹੀ ਹੋਏ ਨੇ, ਠੀਕ ਹੈ ਜੀ, ਉਹ ਉਸ ਟਾਈਮ ਕਾਫੀ ਵਾਅਦੇ ਕੀਤੇ ਗਏ ਸੀਗੇ ਔਰ ਨਾਲੀਆਂ, ਸੜਕਾਂ, ਸੀਵਰੇਜ ਵਧੀਆ ਕੀਤੇ ਜਾਣਗੇ। ਫਿਲਹਾਲ ਮੈਂ ਗੱਲ ਕਰਦਾ ਜਿਹੜਾ ਹੁਣ ਹੜ੍ਹ ਆਏ ਨੇ, ਉਸ ਕਾਰਨ ਮੱਛਰ ਬੜਾ ਪਨਪ ਗਿਆ ਵਾ। ਹੁਣ ਤਾਂ ਮੈਨੂੰ ਲੱਗਦਾ ਕਿਤੇ ਮੈਂ ਦੇਖ ਹੀ ਨਹੀਂ ਰਿਹਾ ਕਿਤੇ ਕੋਈ ਮੱਛਰਾਂ ਵਾਲੀ ਮਸ਼ੀਨ ਵੀ ਚੱਲਦੀ ਹੋਵੇ, ਜਿਹੜਾ ਲੋਕਾਂ ਦੇ ਘਰੋਂ ਮੱਛਰ ਭਜਾਉਂਦੀ ਸੀ, ਜਿਹੜਾ ਧੂੰਆਂ ਛੱਡਦੀ ਸੀ। ਪੰਜਾਬੀ 'ਚ ਗੱਲ ਕਰ ਰਿਹਾ ਨਾ? ਤੇ ਉਹ ਤਾਂ ਮੈਨੂੰ ਉਹ ਵੀ ਨਹੀਂ ਕਿਤੇ ਨਜ਼ਰ ਆ ਰਹੀ।
ਹਾਂਜੀ ਹਾਂਜੀ।
ਤੇ ਕੰਮ ਤਾਂ ਸਰ ਕੀ ਹੋਣੇ ਨੇ, ਬਿਮਾਰੀਆਂ ਤਾਂ ਕੀ ਦੂਰ ਜਾਣੀਆਂ, ਮੱਛਰ ਹੀ ਨਹੀਂ ਦੂਰ ਕੀਤੇ ਜਾ ਰਹੇ।
ਨਹੀਂ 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 ਮੱਛਰ ਦੂਰ ਕੀਤੇ ਜਾ ਰਹੇ ਨੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਜਦੋਂ ਸੰਜੀਵ ਅਰੋੜਾ ਜੀ ਆਏ ਸੀ, ਉਦੋਂ ਪੀਕ ਮੰਥ ਸੀ ਜਿਹੜੇ ਕਿ ਡੇਂਗੂ ਦਾ ਜਿਸ ਟਾਈਮ ਹੁੰਦਾ ਫਲੋ, ਤੇ ਉਹ ਡੇਂਗੂ ਨੂੰ ਤੁਸੀਂ ਦੇਖੋ ਕਿੰਨੇ ਪਰਸੈਂਟੇਜ ਘੱਟ ਲੋਕਾਂ ਨੂੰ ਬੁਖਾਰ ਹੋਇਆ ਜਾਂ ਬਿਮਾਰ ਹੋਇਆ ਡਿਊ ਟੂ ਡੇਂਗੂ।
ਹੂੰ ਹੂੰ
ਪਰ ਹੁਣ ਵੀ ਚੱਲ ਰਹੀ ਹੈ, ਕਿਉਂਕਿ ਆਪਣੇ ਕੁਦਰਤੀ ਸਤਲੁਜ ਦਰਿਆ ਦੇ ਨਾਲ ਏਰੀਆ ਲੱਗਦਾ ਸਾਰਾ ਆਲਮੋਸਟ, ਤੇ ਉਹਦੇ ਵਿੱਚ ਫੋਗਿੰਗ ਦਾ ਚੱਲ ਰਿਹਾ।
ਹੂੰ
ਜੇ ਕਿਤੇ ਰਹਿੰਦੀ ਹੋਏਗੀ ਤਾਂ ਕੋਈ ਗੱਲ ਨਹੀਂ, ਕਹਿ ਦਾਂਗੇ, ਇੱਕ ਵਾਰੀ ਫੋਗਿੰਗ ਡਰਾਈਵ ਚਲਵਾਵਾਂਗੇ ਆਪਾਂ।
ਹੂੰ
ਦਸ ਡੇਜ਼ ਦੀ, ਪੰਦਰਾਂ ਦਿਨਾਂ ਦੀ ਫੋਗਿੰਗ ਡਰਾਈਵ ਹੋਏਗੀ।
ਤੇ ਸਰ ਅਰੋੜਾ ਸਾਹਿਬ ਨਾਲ ਹੋਰ ਕਿਸ ਗੱਲ ਨੂੰ ਤੁਸੀਂ ਉੱਥੇ ਕਿਹੜੀ ਕਿਹੜੀ ਮੀਟਿੰਗ ਵਿੱਚ, ਤੁਹਾਨੂੰ ਪਹਿਲਾਂ ਵੀ ਪੁੱਛਿਆ ਸੀ, ਕਿਹੜੀ ਕਿਹੜੀ ਮੀਟਿੰਗ ਵਿੱਚ ਹੋਰ ਕਿਹੜੀ ਕਿਹੜੀ ਮੁੱਖ ਮੁੱਖ ਗੱਲਾਂ ਰੱਖੀਆਂ ਗਈਆਂ?
ਮੁੱਖ ਗੱਲਾਂ ਜਿੱਦਾਂ ਅਸੀਂ ਗਰਾਊਂਡ ਤੇ ਲੋਕਾਂ ਨੂੰ ਦੇਖਦੇ ਹਾਂ, ਅਰੋੜਾ ਸਾਹਿਬ ਨਾਲ ਇਹ ਵੀ ਗੱਲ ਹੋਈ ਹੈ ਕਿ ਜਿਹੜੀਆਂ ਰਜਿਸਟਰੀਆਂ ਦੀ ਐਨਓਸੀ ਨੂੰ ਲੈ ਕੇ ਗੱਲਾਂ ਚੱਲੀਆਂ ਜਾਂ ਬਿਨਾਂ ਐਨਓਸੀ ਤੋਂ ਜਿਹੜੇ ਮੀਟਰ ਨਹੀਂ ਲੱਗ ਰਹੇ, ਲੋਕਾਂ ਦੀਆਂ ਪ੍ਰੋਬਲਮਸ ਨੇ। ਕਿਤੇ ਨਾ ਕਿਤੇ ਸਰਕਾਰ ਵੀ ਮੈਨੂੰ ਲੱਗਦਾ ਹੈ ਕਿ ਥੋੜੀ ਜੀ ਪਾਬੰਦ ਹੋ ਜਾਂਦੀ ਹੈ ਕੋਰਟਾਂ ਦੀ। ਤੁਸੀਂ ਸਮਝਦੇ ਹੋ ਨਾ ਕਿ ਪਿੱਛੇ ਕਿਸੇ ਨੇ ਕੇਸ ਲਾਇਆ ਸੀ, ਡਿਊ ਟੂ ਉਹਦੇ ਕਰਕੇ ਜਿਹੜੀ ਬਿਨਾਂ ਐਨਓਸੀ ਤੋਂ ਥੋੜਾ ਜਿਹਾ ਪ੍ਰੋਬਲਮ ਹੋਈ ਹੋਈ ਹੈ। ਰੀਅਲ ਏਸਟੇਟ ਦਾ ਤੁਹਾਨੂੰ ਪਤਾ ਬਿਜ਼ਨਸ ਬਹੁਤ ਹੀ ਵੱਡਾ ਹੈ, ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਇਹਦੀ ਕੋਈ ਹੋਰ ਨੋਟੀਫਿਕੇਸ਼ਨ ਆਊਗੀ। ਸਰਕਾਰ ਇੱਥੇ ਕੰਮ ਕਰ ਰਹੀ ਹੈ, ਮੀਟਰ ਵੀ ਲੱਗਣਗੇ ਤੇ ਆਪਣੀਆਂ ਰਜਿਸਟਰੀਆਂ ਵੀ ਹੋਣਗੀਆਂ।
ਸਰ, ਜਿਸ ਤਰ੍ਹਾਂ ਕਿ ਜਦੋਂ ਸਾਲ ਡੇਢ ਸਾਲ ਰਹਿ ਜਾਂਦਾ ਵਾ ਸਰਕਾਰਾਂ ਨੂੰ, ਉਦੋਂ ਕੰਮ ਕਰਨੇ ਸ਼ੁ- ਸਰਕਾਰਾਂ ਸ਼ੁਰੂ ਕਰ ਦਿੰਦੀਆਂ ਨੇ। ਪਹਿਲਾਂ ਜਿਹੜਾ ਜਿਹੜੇ ਤਿੰਨ ਸਾਲ, ਸਾਢੇ ਤਿੰਨ ਸਾਲ, ਉਸ ਟਾਈਮ ਸਰਕਾਰਾਂ ਕਿਉਂ ਨਹੀਂ ਜਾਗਦੀਆਂ ਹੈਗੀਆਂ? ਕਿਉਂਕਿ ਅੱਗੇ ਇਲੈਕਸ਼ਨ ਦੀ ਤਿਆਰੀ ਕਰਨੀ ਹੁੰਦੀ, ਇਸ ਕਰਕੇ ਗ- ਅਹ ਗਿਆਰਾਂ ਸੌ ਰੁਪਏ ਦੀ ਵੀ ਜਿਹੜੀ ਗੱਲ ਕਰ ਲਈਏ ਕਿ ਹੁਣ ਉਹ ਵੀ ਐਲਾਨ ਕੀਤਾ ਗਿਆ ਵਾ ਕਿ ਗਿਆਰਾਂ ਗਿਆਰਾਂ ਸੌ ਰੁਪਏ ਵੀ ਕੁਝ ਹੁਣ ਨਹੀਂ ਤਾਂ ਦੋ ਚਾਰ ਮਹੀਨੇ, ਪੰਜ ਮਹੀਨੇ ਤੱਕ ਉਹ ਵੀ ਲੋਕਾਂ ਦੇ ਖਾਤੇ ਵਿੱਚ ਆਏਗਾ। ਪਹਿਲਾਂ ਕਿਉਂ ਨਹੀਂ ਆਇਆ ਸਰ?
ਤੁਸੀਂ ਦੇਖੋ, ਹੁਣ ਕਿਹਾ ਤਾਂ ਮੋਦੀ ਜੀ ਨੇ ਵੀ ਪੰਦਰਾਂ ਲੱਖ ਹੈਗਾ ਹੀ ਸੀ, ਪੰਦਰਾਂ ਲੱਖ ਤਾਂ ਹਜੇ ਵੀ ਨਹੀਂ ਆਇਆ।
ਹੂੰ
ਇਹਨਾਂ ਦੀ ਦੂਸਰੀ ਸਰਕਾਰ ਹੈ।
ਹੂੰ
ਤੇ ਅਸੀਂ ਜੇ ਕਿਹਾ, ਜੋ ਪਹਿਲਾਂ ਬਿਜਲੀ ਮੀਟਰ ਫ੍ਰੀ ਕਹੇ ਸੀ, ਮੀਟਰ ਬਿੱਲ ਫ੍ਰੀ ਆ ਰਿਹਾ।
ਹੂੰ ਹੂੰ
ਫਿਰ ਅਸੀਂ ਜਿੰਨੀਆਂ ਜਿੰਨੇ ਵੀ ਜਿਹੜੇ ਜਿਹੜੇ ਵੀ ਵਾਅਦੇ ਕੀਤੇ ਸੀ, ਮੁਹੱਲਾ ਕਲੀਨਿਕ ਕਹੇ ਸੀ, ਉਦਾਂ ਹੀ ਹੋ ਰਿਹਾ।
ਹੂੰ ਹੂੰ
ਸਮਾਰਟ ਸਕੂਲ ਕਹੇ ਸੀ, ਚੱਲ ਰਹੇ ਆ।
ਹੂੰ ਹੂੰ।
ਥੋੜਾ ਟਾਈਮ ਤਾਂ ਲੱਗਦਾ ਹੀ ਹੈ ਜੀ, ਸਮਾਂ ਥੋੜਾ ਜਿਹਾ ਚਾਹੀਦਾ ਕਿ ਜਿਹੜੇ ਬੰਦਿਆਂ ਨਾਲ ਤੁਸੀਂ ਕੰਪੈਰੀਜ਼ਨ ਆਪਣਾ ਪਿਛਲੀਆਂ ਪੱਚੀ ਪੱਚੀ ਚਾਲੀ ਚਾਲੀ ਸਰਕਾਰ ਸਾਲ ਤੋਂ ਜਿਨ੍ਹਾਂ ਨੇ ਰਾਜ ਕੀਤਾ, ਉਹਨਾਂ ਦੀਆਂ ਗੱਲਾਂ ਕਰ ਰਹੇ ਹਾਂ। ਸਾਡੀ ਟੀਮ ਹੀ ਸਾਰੀ ਨਵੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਐਮਐਲਏ ਬਣੇ, ਉਹਦੇ ਵਿੱਚੋਂ ਪ੍ਰੀਵੀਅਸ ਮੇਰੇ ਹਿਸਾਬ ਨਾਲ ਪੱਚੀ ਤੋਂ ਤੀਹ ਐਮਐਲਏ ਸੀ ਜਿਹੜੇ ਪਹਿਲਾਂ ਐਮਐਲਏ ਸੀ।
ਹੂੰ
ਸਾਡੇ ਸੱਤਰ ਤੋਂ ਪਚੱਤਰ ਪਰਸੈਂਟ ਪਹਿਲਾਂ ਐਮਐਲਏ ਨਹੀਂ ਸੀ ਬਣੇ। ਥੋੜਾ ਲੈਕ ਆਫ ਇਨਫੋਰਮੇਸ਼ਨ ਦਾ ਵੀ ਥੋੜਾ ਜਿਹਾ ਡਿਫਰੈਂਸ ਹੈਗਾ। ਥੋੜਾ ਹੌਲੀ ਹੌਲੀ, ਜੇ ਬੱਚਾ ਜਦੋਂ ਮੈਂ ਕਹਿੰਦਾ ਜਨਮ ਲੈਂਦਾ, ਉਹਨੂੰ ਚੱਲਣ ਨੂੰ ਵੀ ਥੋੜਾ ਟਾਈਮ ਲੱਗ ਜਾਂਦਾ, ਚਾਰ ਪੰਜ ਸਾਲ ਲੱਗ ਹੀ ਜਾਂਦੇ ਆ, ਪੰਜ ਸਾਲ ਬਾਅਦ ਹੀ ਤੁਰਨਾ ਸ਼ੁਰੂ ਕਰਦਾ। ਚਲੋ ਅੱਜ ਕੱਲ ਕਲਯੁਗ ਦਾ ਜ਼ਮਾਨਾ, ਹੋ ਸਕਦਾ ਬੱਚਾ ਤਿੰਨ ਸਾਲ ਦਾ ਵੀ ਤੁਰ ਦਿੰਦਾ ਹੋਵੇ। ਤੇ ਥੋੜਾ ਸਮਾਂ ਲੱਗਦਾ, ਸਮਾਂ ਪੈ ਕੇ ਸਾਰੇ ਕੰਮ ਵਧੀਆ ਹੋਣਗੇ। ਤੁਸੀਂ ਦੇਖੀ ਚੱਲੋ, ਗਿਆਰਾਂ ਸੌ ਵੀ ਪਊਗਾ ਤੇ ਹੋਰ ਜਿਹੜੇ ਵਾਅਦੇ ਕੀਤੇ ਆ ਉਹ ਵੀ ਕੰਮ ਹੋਣਗੇ। ਆ ਬੀਮੇ ਵਾਲਾ ਤਾਂ ਨਹੀਂ ਸੀ ਵਾਅਦਾ ਕੀਤਾ, ਇਹ ਵੀ ਸਰਕਾਰ ਨੇ ਕੀਤਾ। ਸਮਾਂ ਲੱਗੂਗਾ, ਸਾਰੇ ਕੰਮ ਟਰੈਕ ਦੇ ਉੱਤੇ, ਸਹੀ ਟ੍ਰੇਨ ਪਟਰੀ ਤੇ ਆ ਰਹੀ ਹੈ ਤੇ ਇਦਾਂ ਹੀ ਕੰਮ ਚੱਲੇਗਾ।
ਜਿਸ ਤਰ੍ਹਾਂ ਤੁਸੀਂ ਕਿਹਾ ਪੰਜ ਸਾਲ ਜਵਾਕ ਨੂੰ ਤੁਰਨ ਚ ਲੱਗ ਜਾਂਦੇ ਨੇ, ਠੀਕ ਹੈ ਜੀ। ਤੁਸੀਂ ਕਿਹਾ ਕਲਯੁਗ ਹੈ, ਚਲੋ ਤਿੰਨ ਸਾਲ ਦੇ ਬੱਚਾ ਤੁਰ ਜਾਂਦਾ, ਚਲੋ ਮੈਂ ਪੰਜ ਸਾਲ ਲਾ ਕੇ ਚੱਲਦਾ। ਮਤਲਬ ਇਹ ਹੈ ਕਿ ਇਸ ਸਾਲ ਅਗਲੀ ਜੋ ਸਰਕਾਰ ਹੈਗੀ ਤੇ ਉਦੋਂ ਅਹ, ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣੇਗੀ ਤੇ ਸਰਕਾਰ ਪ੍ਰੋਪਰ ਤਰੀਕੇ ਨਾਲ ਉਦੋਂ ਕੰਮ ਕਰੇਗੀ।
ਨਹੀਂ, ਹਜੇ ਸਾਡੇ ਕੋਲ ਡੇਢ ਸਾਲ ਦਾ ਸਮਾਂ ਪਿਆ ਜਨਾਬ।
ਹੂੰ
ਡੇਢ ਸਾਲ ਦਾ ਸਮਾਂ ਬਹੁਤ ਹੁੰਦਾ ਹੈ। ਅਸੀਂ ਡੇਢ ਸਾਲ ਦੇ ਅੰਦਰ ਅੰਦਰ ਕਾਫੀ ਕੰਮ ਕਰਾਂਗੇ।
ਹੂੰ
ਤੇ ਜਿਹੜੇ ਵਾਅਦੇ ਕੀਤੇ ਸੀ, ਮੈਨੂੰ ਲੱਗਦਾ ਕਿ ਅਸੀਂ ਜੋ ਵਾਅਦੇ ਕਰਕੇ, ਜੋ ਇਹ ਸਾਡਾ ਮੈਨੀਫੈਸਟੋ ਨਹੀਂ ਸੀ, ਗਰੰਟੀ ਦਿੰਦੇ ਸੀ ਕੇਜਰੀਵਾਲ ਸਾਹਿਬ, ਜੋ ਗਰੰਟੀ ਦਿੱਤੀ ਸੀ, ਆਪਣਾ ਕੰਮ ਸਾਰੀ ਗਰੰਟੀਆਂ ਸੀ ਇਹੀ ਪੰਜ ਸਾਲਾਂ ਚ ਪੂਰੀਆਂ ਕਰਾਂਗੇ।
ਹੂੰ। ਤੁਸੀਂ ਕੋਈ ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੋ ਕੁਝ?
ਮੈਸੇਜ ਲੋਕਾਂ ਨੂੰ ਮੇਰਾ ਇਹੀ ਹੈ ਕਿ ਥੋੜਾ ਸਬਰ ਕਰੋ, ਸਰਕਾਰ ਦੀ ਮਨਸ਼ਾ ਸਾਫ਼ ਹੈ, ਮਾਨ ਸਾਹਿਬ ਦਾ ਵਿਜ਼ਨ ਹੈ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤੇ ਮੈਂ ਕਹਿੰਦਾ ਅਸੀਂ ਸਾਰੇ ਬਣਾ ਕੇ ਰਵਾਂਗੇ। ਸਾਡੀ ਯੰਗ ਟੀਮ ਹੈ, ਤੁਸੀਂ ਮੈਨੂੰ ਵੀ ਦੇਖ ਲਓ, ਕੋਈ ਪੋਲੀਟੀਕਲ ਕਰੀਅਰ ਨਹੀਂ ਸੀ। ਮੈਨੂੰ ਲੱਗਦਾ ਕਿ ਮੇਰੀ ਏਜ ਦੇ ਵਿੱਚ ਜਿਹੜੇ ਕਿ ਪਿਛਲੀਆਂ ਕੋਈ ਸਰਕਾਰਾਂ ਏਡੇ ਏਡੇ ਵੱਡੇ ਅਹੁਦਿਆਂ ਤੇ ਨਹੀਂ ਸੀ ਬਿਠਾਉਂਦੀਆਂ, ਤੁਸੀਂ ਵੀ, ਤੁਹਾਨੂੰ ਪੱਤਰਕਾਰਤਾ ਕਰਦੇ ਕਾਫੀ ਸਮਾਂ ਹੋ ਗਿਆ ਹੋਊਗਾ, ਤੁਸੀਂ ਦੇਖਿਆ ਨਹੀਂ ਹੋਊਗਾ ਕਿ ਤੁਸੀਂ ਦੇਖੋ ਉਹੀ ਦੁਬਾਰਾ ਚਿਹਰੇ ਬਾਰ-ਬਾਰ, ਉਹੀ ਐਮਐਲਏ, ਉਹੀ ਕਾਉਂਸਲਰ ਰਗੜਦੇ ਆਂਦੇ ਸੀ। ਹੁਣ ਤੁਹਾਨੂੰ ਜਿੰਨੀ ਟੀਮ ਦਿਖਦੀ ਹੋਊਗੀ ਹਰ ਜ਼ਿਲ੍ਹੇ 'ਚ, ਮੈਂ ਇਕੱਲੇ ਲੁਧਿਆਣੇ ਦੀ ਨਹੀਂ ਗੱਲ ਕਰਦਾ, ਸੱਠ ਤੋਂ ਸੱਤਰ ਪਰਸੈਂਟ ਨਵੇਂ ਚਿਹਰੇ ਦਿਖਦੇ ਹੋਣਗੇ। ਮੇਰਾ ਇਹੀ ਮੈਸੇਜ ਹੈ, ਥੋੜਾ ਸਮਾਂ ਚਾਹੀਦਾ, ਸਮਾਂ ਦਿਓ, ਸਾਰੇ ਕੰਮ ਨੇਪਰੇ ਚੜਨਗੇ। ਬਹੁਤ ਬਹੁਤ ਧੰਨਵਾਦ।
Thank you.